ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਇਤਿਹਾਸਕ ਲੜੀ ਦੇ ਅਨੁਸਾਰ ਅੱਜ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਇਤਿਹਾਸਕ ਵਰਣਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਦਾ ਦਿਨ ਅਤੇ ਅੱਜ ਦੀ ਸਵੇਰ ਉਹਨਾਂ ਅਰਬਾਂ ਖਰਬਾਂ ਦਿਨਾਂ ਅਤੇ ਸਵੇਰਾਂ ਤੋਂ ਵੱਖਰਾ ਚੜ੍ਹਿਆ ਹੈ, ਜਦੋਂ ਗੋਬਿੰਦ ਦੇ ਲਾਲਾਂ ਦੀ ਜੋੜੀ ਨੀਹਾਂ ਦੇ ਵਿੱਚ ਜਾ ਕੇ ਖੜ੍ਹੇਗੀ ਅਤੇ ਨਵਾਂ ਇਤਿਹਾਸ ਸਿਰਜੇਗੀ। ਕੱਲ੍ਹ ਕਚਹਿਰੀ ਵਿੱਚ ਕੀਤੇ ਜ਼ੁਲਮਾਂ ਦੀ ਦਾਸਤਾਨ ਬੜੀ ਲੰਮੀ ਹੈ, ਇਸੇ ਲਈ ਸ਼ਾਇਦ ਕੋਈ ਬਿਆਨ ਨਹੀਂ ਕਰ ਸਕਿਆ। ਰੋਜ਼ਾਨਾ ਦੀ ਤਰ੍ਹਾਂ ਮਾਤਾ ਜੀ ਅੱਜ ਫੇਰ ਅੰਮ੍ਰਿਤ ਵੇਲੇ ਉੱਠ ਕੇ ਛੋਟੇ ਸਾਹਿਬਜ਼ਾਦਿਆਂ ਨੇ ਨਿੱਤ ਦਾ ਨੇਮ ਨਿਭਾਇਆ ਹੈ। ਭਾਵੇਂ ਜ਼ਾਲਮ ਨੇ ਬੜੇ ਤਸੀਹੇ ਦਿੱਤੇ ਹਨ, ਪਰ ਨਿਤਨੇਮ ਰੂਹ ਦੀ ਖੁਰਾਕ ਹੈ, ਜਿਹੜਾ ਦੁੱਖਾਂ ਵਿੱਚ ਵੀ ਸਿੱਖ ਨੂੰ ਚੜ੍ਹਦੀ ਕਲਾ ਬਖਸ਼ਦਾ ਹੈ। ਮਾਤਾ ਗੁਜਰੀ ਜੀ ਅੱਜ ਫੇਰ ਸਿਦਕ ਦਾ ਪਾਠ ਪੜ੍ਹਾ ਰਹੀ ਹੈ। ਹੇ ਮੇਰੇ ਬੱਚਿਓ, ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਆਪਣੇ ਪਿਓ ਦਾਦੇ ਦੀ ਅਤੇ ਸਿੱਖ ਕੌਮ ਦੀ ਆਨ, ਬਾਨ ਅਤੇ ਸ਼ਾਨ ਨੂੰ ਜ਼ਰੂਰ ਬਰਕਰਾਰ ਰੱਖੋਗੇ, ਪਰ ਫਿਰ ਵੀ ਹਾਲਾਤਾਂ ਨੂੰ ਵੇਖਦਿਆਂ ਮੈਨੂੰ ਕਿਤੇ ਨਾ ਕਿਤੇ ਡਰ ਲੱਗਦਾ ਹੈ। ਇੰਨਾ ਕਹਿੰਦੀ ਹੋਈ ਦਾਦੀ ਭਾਵੁਕ ਹੋ ਗਈ, ਪਰ ਨਿੱਕੇ ਨਿੱਕੇ ਬਾਲ ਕਹਿਣ ਲੱਗੇ ਕਿ ਦਾਦੀ ਮਾਂ, ਤੁਸੀਂ ਫਿਕਰ ਨਾ ਕਰੋ, ਸਾਨੂੰ ਕੋਈ ਘਬਰਾਹਟ ਨਹੀਂ ਹੈ, ਸਾਨੂੰ ਜ਼ਾਲਮ ਦੇ ਦਿੱਤੇ ਤਸੀਹਿਆਂ ਦੀ, ਜ਼ਖਮਾਂ ਦੀ ਕੋਈ ਪੀੜਾ ਨਹੀਂ ਹੈ, ਪਰ ਹਾਂ ਇੱਕ ਪੀੜਾ ਜ਼ਰੂਰ ਹੈ, ਗਿਲਾ ਹੈ ਕਿ ਵੱਡੇ ਵੀਰ ਸਾਨੂੰ ਕੱਲਿਆਂ ਨੂੰ ਛੱਡ ਕੇ ਪਹਿਲਾਂ ਹੀ ਕਿਉਂ ਚਲੇ ਗਏ ਹਨ। ਅਸੀਂ ਤਾਂ ਸਗੋਂ ਉਹਨਾਂ ਦੇ ਨਾਲ ਦਾਦਾ ਜੀ ਕੋਲ ਜਾਣਾ ਸੀ, ਸਾਨੂੰ ਇਹੀ ਗਮ ਹੈ ਕਿ ਅਸੀਂ ਪਿੱਛੇ ਕਿਉਂ ਰਹਿ ਗਏ ਹਾਂ। ਸਾਨੂੰ ਮੌਤ ਦਾ ਕੋਈ ਡਰ ਨਹੀਂ ਹੈ, ਸਾਨੂੰ ਤਾਂ ਬੜੀ ਕਾਹਲੀ ਹੈ ਕਿ ਅਸੀਂ ਛੇਤੀ ਛੇਤੀ ਵੱਡਿਆਂ ਨਾਲ ਜਾ ਰਲੀਏ। ਅਸੀਂ ਆਪਣੇ ਧਰਮ ਦੀ ਖਾਤਰ ਹੱਸ ਹੱਸ ਕੇ ਸ਼ਹੀਦੀਆਂ ਦੇਵਾਂਗੇ, ਪਰ ਇਹਨਾਂ ਜ਼ਾਲਮਾਂ ਦੀ ਈਨ ਕਦੇ ਵੀ ਨਹੀਂ ਮੰਨਾਂਗੇ, ਕਿਉਂਕਿ ਸ਼ਹਾਦਤਾਂ ਸਾਨੂੰ ਵਿਰਸੇ ਵਿੱਚ ਮਿਲੀਆਂ ਨੇ। ਸ਼ਹਾਦਤਾਂ ਦੀ ਇਸ ਲੜੀ ਨੂੰ ਅਸੀਂ ਕਦੇ ਵੀ ਮੁੱਕਣ ਅਤੇ ਟੁੱਟਣ ਨਹੀਂ ਦੇਵਾਂਗੇ। ਇੰਨਾ ਸੁਣਦਿਆਂ ਹੀ ਮਾਤਾ ਜੀ ਨੇ ਘੁੱਟ ਕੇ ਕਾਲਜੇ ਲਾ ਲਿਆ ਅਤੇ ਕਿਹਾ ਕਿ ਸ਼ਾਬਾਸ਼ ਮੇਰੇ ਪੁੱਤਰੋ, ਮੈਂ ਵਾਰੀ ਜਾਵਾਂ, ਸਦਕੇ ਜਾਵਾਂ ਤੁਹਾਡੇ ਸਿਰੜ ਦੇ ਸਿਦਕ ਦੇ, ਕਿਉਂਕਿ ਅੱਜ ਤੁਹਾਡੇ ਤੇ ਬੜੀ ਭਾਰੀ ਕੌਮੀ ਜ਼ਿੰਮੇਵਾਰੀ ਹੈ। ਤੁਹਾਡੇ ਮੋਢਿਆਂ ਤੇ ਉਸਰੀਆਂ ਇਹਨਾਂ ਨੀਹਾਂ ਤੇ ਹੀ ਸਿੱਖੀ ਦਾ ਮਹਿਲ ਉਸਰਨਾ ਹੈ। ਅੱਜ ਮਾਤਾ ਗੁਜਰੀ ਜੀ ਦੇ ਪੋਤਿਆਂ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲਾਂ ਨੇ ਲਾੜੀ ਮੌਤ ਵਿਆਹੁਣ ਲਈ ਕਾਲ ਦੀ ਘੋੜੀ ਚੜ੍ਹਨਾ ਹੈ। ਦਾਦੀ ਮਾਂ ਬੜੀਆਂ ਰੀਝਾਂ ਨਾਲ ਆਖਰੀ ਵਾਰ ਨਿੱਕੇ ਨਿੱਕੇ ਲਾੜਿਆਂ ਨੂੰ ਤਿਆਰ ਕਰ ਰਹੀ ਹੈ, ਬਿਨਾਂ ਅੱਖ ਫਰਕਾਏ ਰੱਜ ਰੱਜ ਕੇ ਦੇਖ ਰਹੀ ਹੈ, ਲਾਡ ਪਿਆਰ ਕਰ ਰਹੀ ਹੈ, ਕਿਉਂਕਿ ਪਤਾ ਹੈ ਕਿ ਆਖਰੀ ਮੇਲੇ ਹਨ। ਗੁਰੂ ਕੇ ਲਾਲਾਂ ਦੇ ਚਿਹਰਿਆਂ ਤੇ ਵੀ ਅੱਜ ਅਵੱਲਾ ਨੂਰ ਲਿਸ਼ਕਾਂ ਮਾਰਦਾ ਹੈ, ਚੜ੍ਹਦੀ ਕਲਾ ਵਿੱਚ ਹਨ। ਪੂਰੇ ਜਲਾਲ ਵਿੱਚ ਮੌਤ ਰਾਣੀ ਨਾਲ ਮੁਲਾਕਾਤ ਦੀਆਂ ਤਿਆਰੀਆਂ ਮੁਕੰਮਲ ਹਨ ਕਿ ਇੰਨੇ ਨੂੰ ਵਜੀਦੇ ਦੇ ਸਿਪਾਹੀਆਂ ਨੇ ਆਣ ਕੇ ਦਸਤਕ ਦਿੱਤੀ ਕਿ ਚਲੋ, ਸੂਬੇ ਨੇ ਕਚਹਿਰੀ ਬੁਲਾਇਆ ਹੈ। ਸਾਹਿਬਜ਼ਾਦਿਆਂ ਨੂੰ ਸਿਪਾਹੀਆਂ ਨਾਲ ਤੋਰ ਕੇ ਮਾਤਾ ਜੀ ਆਪ ਉਸ ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਹੋ ਗਏ ਅਤੇ ਕਰਨ ਕਰਾਵਣ ਹਾਰ ਸੁਆਮੀ ਸਗਲ ਘਟਾ ਕੇ ਅੰਤਰਜਾਮੀ ਦਾਤੇ ਦੇ ਚਰਨਾਂ ਵਿੱਚ ਜੋਦੜੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਇਹਨਾਂ ਬੱਚਿਆਂ ਦੇ ਅੰਗ ਸੰਗ ਸਹਾਈ ਹੋ ਕੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਬਖਸ਼ਿਸ਼ ਕਰਨੀ ਕਿ ਇਹ ਛੋਟੇ ਛੋਟੇ ਲਾਲ ਆਪਣੇ ਸਿਦਕ ਤੇ ਬਰਕਰਾਰ ਰਹਿਣ, ਸੂਰਬੀਰਤਾ ਅਤੇ ਦਲੇਰੀ ਨਾਲ ਜ਼ੁਲਮ ਦਾ ਟਾਕਰਾ ਕਰਨ ਹੇ ਵਾਹਿਗੁਰੂ, ਤੇਰੇ ਹੀ ਸਾਜੇ ਅਤੇ ਚਲਾਏ ਹੋਏ ਪੰਥ ਦੀਆਂ ਖੈਰਾਂ ਹੋਣ, ਪਰਖ ਦੀ ਘੜੀ ਹੈ, ਤੇਰੇ ਖਾਲਸੇ ਦੀ ਚੜ੍ਹਦੀ ਕਲਾ ਹੋਵੇ। ਉਧਰ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਸੂਬਾ ਸਰਹੰਦ ਅਤੇ ਸੁੱਚਾ ਨੰਦ ਤੇ ਸਾਰੇ ਆਲਾ ਮੋਹਤਬਰ ਬੈਠੇ ਹਨ। ਅੱਜ ਫਿਰ ਉਹੀ ਸਾਰਾ ਕੁਝ ਦੁਹਰਾਇਆ ਗਿਆ ਜੋ ਪਿਛਲੇ 2 ਦਿਨਾਂ ਤੋਂ ਹੁੰਦਾ ਆ ਰਿਹਾ ਸੀ। ਉਧਰ ਵਜ਼ੀਰ ਖਾਂ ਦੀ ਬੇਗਮ ਪਿਛਲੀ ਰਾਤ ਵਜ਼ੀਰ ਖਾਂ ਨੂੰ ਧਮਕੀ ਦੇ ਚੁੱਕੀ ਸੀ ਕਿ ਜੇਕਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਕੁਝ ਵੀ ਹੋਇਆ ਤੇ ਮੈਂ ਮਹਿਲ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦੇਵਾਂਗੀ। ਇਧਰ ਨਵਾਬ ਸ਼ੇਰ ਮੁਹੰਮਦ ਖਾਂ ਪਹਿਲਾਂ ਹੀ ਇਸ ਵਰਤਾਰੇ ਦੇ ਖਿਲਾਫ ਭੁਗਤ ਚੁੱਕਿਆ ਸੀ, ਜਿਸ ਕਰਕੇ ਵਜ਼ੀਰ ਖਾਂ ਸ਼ਸ਼ੋਪੰਜ ਵਿੱਚ ਸੀ। ਵਜ਼ੀਰ ਖਾਂ ਕੋਈ ਵਿਚਲਾ ਰਾਹ ਕੱਢ ਕੇ ਇਸ ਕਾਰੇ ਅਤੇ ਕਲੰਕ ਤੋਂ ਬਚਣਾ ਚਾਹੁੰਦਾ ਸੀ, ਪਰ ਕਹਿੰਦੇ ਨੇ ਕਿ ਰੰਡੀ ਤਾਂ ਰੰਡੇਪਾ ਕੱਟ ਲਵੇ, ਪਰ ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ। ਸੁੱਚਾ ਨੰਦ ਅੱਜ ਵੀ ਬਲਦੀ ਤੇ ਤੇਲ ਪਾਉਣੋਂ ਨਾ ਹਟਿਆ। ਉਹਦੇ ਪਤਾ ਨਹੀਂ ਇਹਨਾਂ ਬੇਕਸੂਰ ਅਤੇ ਮਾਸੂਮ ਜਵਾਕਾਂ ਨੇ ਕਿਹੜੇ ਮਾਹ ਮਾਰੇ ਸਨ ਕਿ ਉਹ ਇਸ ਕਤਲੋਗਾਰਤ ਲਈ ਬੜਾ ਕਾਹਲਾ ਹੋਇਆ ਸੀ। ਉਹ ਨਹੀਂ ਚਾਹੁੰਦਾ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬਖਸ਼ਿਆ ਜਾਂ ਛੱਡਿਆ ਜਾਵੇ। ਬੇਸ਼ੱਕ ਫੈਸਲਾ ਤੇ ਸਜ਼ਾ ਕੱਲ੍ਹ ਸੁਣਾਈ ਜਾ ਚੁੱਕੀ ਸੀ, ਪਰ ਸੁੱਚਾ ਨੰਦ ਦੀਆਂ ਉਕਸਾਊ ਦਲੀਲਾਂ ਸੁਣ ਕੇ ਵਜ਼ੀਰ ਖਾਨ ਨੇ ਇਹ ਕੰਮ ਨੇਪਰੇ ਚਾੜ੍ਹਨ ਦਾ ਮਨ ਬਣਾ ਲਿਆ। ਇੱਕ ਵਾਰ ਫਿਰ ਕਾਜੀ ਨੂੰ ਪੁੱਛਿਆ ਗਿਆ। ਇਸ ਵਾਰ ਕਾਜੀ ਨੇ ਮਾਲਕਾਂ ਦੀ ਮਰਜ਼ੀ ਅਨੁਸਾਰ, ਪਰੰਤੂ ਕੁਰਾਨ ਸ਼ਰੀਫ ਦੀ ਸਿੱਖਿਆ ਅਤੇ ਸ਼ਰ੍ਹਾ ਤੋਂ ਉਲਟ ਜਾ ਕੇ ਦੋਹਾਂ ਬੱਚਿਆਂ ਨੂੰ ਜਿਉਂਦਿਆਂ ਹੀ ਨੀਹਾਂ ਵਿੱਚ ਚਿਣੇ ਜਾਣ ਵਾਲੇ ਫੈਸਲੇ ਤੇ ਆਖਰੀ ਮੋਹਰ ਪੱਕੀ ਹੀ ਲਾ ਦਿੱਤੀ। ਪਹਿਲਾਂ ਹੀ ਤਿਆਰ ਅਤੇ ਮੁਕੱਰਰ ਕੀਤੇ ਹੋਏ ਸਮਾਣੇ ਦੇ ਜਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਖੜ੍ਹਾ ਕਰਕੇ ਉਹਨਾਂ ਦੇ ਆਲੇ-ਦੁਆਲੇ ਕੰਧਾਂ ਦੀ ਚਿਣਾਈ ਸ਼ੁਰੂ ਕਰ ਦਿੱਤੀ। ਸਾਹਿਬਜ਼ਾਦਿਆਂ ਨੇ ਇਲਾਹੀ ਬਾਣੀ ਦਾ ਪਾਠ ਸ਼ੁਰੂ ਕਰ ਦਿੱਤਾ। ਗੋਡੇ-ਗੋਡੇ ਕੰਧ ਹੋ ਚੁੱਕੀ ਸੀ, ਪਰ ਗੁਰੂ ਕੇ ਲਾਲ ਬਿਲਕੁਲ ਅਡੋਲ ਅਵਸਥਾ ਵਿੱਚ ਅੰਤਰ ਧਿਆਨ ਹੋ ਕੇ ਖੜ੍ਹੇ ਸਨ। ਕੋਲ ਖੜ੍ਹੇ ਕਾਜੀ ਨੇ ਇੱਕ ਵਾਰੀ ਫੇਰ ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਕਿ ਹਾਲੇ ਵੀ ਸਮਾਂ ਹੈ, ਕੁਝ ਨਹੀਂ ਵਿਗੜਿਆ, ਮੰਨ ਜਾਓ, ਇਸਲਾਮ ਕਬੂਲ ਕਰ ਲਓ, ਬਖਸ਼ੇ ਜਾਓਗੇ। ਦੁਨੀਆ ਦੇ ਰੰਗ ਤਮਾਸ਼ੇ ਰਾਜ ਭਾਗ ਮੁੜ ਨਹੀਂ ਮਿਲਣੇ, ਮੌਕਾ ਹੈ, ਮੰਨ ਜਾਓ। ਪਰ ਜਲਾਦਾਂ ਤੇ ਜ਼ਾਲਮਾਂ ਨੂੰ ਕੌਣ ਸਮਝਾਵੇ ਕਿ ਇਹਨਾਂ ਨੀਹਾਂ ਦੇ ਉੱਤੇ ਤਾਂ ਸਿੱਖੀ ਦੇ ਮਹਿਲ ਉਸਰਨੇ ਹਨ। ਸਾਹਿਬਜ਼ਾਦੇ ਕਿਸੇ ਹੋਰ ਹੀ ਰੰਗਾਂ ਵਿੱਚ ਸਨ। ਹੁਣ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਣ ਲੱਗਾ ਕਿ ਕੌਣ ਕੀ ਕਹਿੰਦਾ ਹੈ ਤੇ ਕੌਣ ਕੀ ਕਰਦਾ ਹੈ। ਅੱਲਾ ਯਾਰ ਖਾਂ ਜੋਗੀ ਨੇ ਸਾਹਿਬਜ਼ਾਦਿਆਂ ਦੇ ਜਜ਼ਬਾਤਾਂ ਅਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਆਪਣੀ ਕਲਮ ਰਾਹੀਂ ਇਸ ਤਰ੍ਹਾਂ ਬਿਆਨ ਕੀਤਾ ਹੈ। हम जान दे के औरों की जानें बचा चले, सिक्खी की नींव हम हैं सरों पर उठा चले, गुरियाई का है किस्सा जहां में बना चले, सिंघों की सल्तनत का है पौधा लगा चले, गद्दी से ताज ओ तख्त बस अब कौम पाएगी, दुनिया से जालिमों का निशां तक मिटाएगी। ਰੁਕੀ ਹੋਈ ਕਾਰਵਾਈ ਤੋਂ ਬਾਅਦ ਕੰਧ ਫਿਰ ਉਸਰਨ ਲੱਗੀ ਤੇ ਹੁਣ ਮੋਢਿਆਂ ਤੱਕ ਆ ਪਹੁੰਚੀ ਅਤੇ ਧਾੜ ਕਰਕੇ ਡਿੱਗ ਪਈ। ਛੋਟੇ ਸਾਹਿਬਜ਼ਾਦਿਆਂ ਦੇ ਫੁੱਲਾਂ ਵਰਗੇ ਕੋਮਲ ਸਰੀਰ ਬੇਹੋਸ਼ ਹੋ ਗਏ ਸਨ। ਜ਼ਾਲਮਾਂ ਦਾ ਜ਼ਬਰ ਉਸ ਵੇਲੇ ਹੱਦਾਂ ਪਾਰ ਕਰ ਗਿਆ ਜਦੋਂ ਉਹਨਾਂ ਨੇ ਜਲਾਦਾਂ ਨੂੰ ਹੁਕਮ ਕੀਤਾ ਕਿ ਬੱਚਿਆਂ ਨੂੰ ਜ਼ਿਬਾ ਕਰ ਦਿੱਤਾ ਜਾਵੇ। ਜ਼ਾਲਮ ਜਲਾਦਾਂ ਨੇ ਨਿੱਕੇ ਬੱਚਿਆਂ ਨੂੰ ਗੋਡਿਆਂ ਹੇਠ ਦੇ ਕੇ ਸੀਸ ਧੜ ਨਾਲੋਂ ਵੱਖ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਸੋ ਭਾਈ, ਇੱਥੋਂ ਤੱਕ ਆਪਾਂ ਇਤਿਹਾਸ ਜਿਹੜਾ ਉਹ ਅੱਜ ਸਾਂਝਾ ਕੀਤਾ ਹੈ। ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਿਆਂ ਹੋਇਆਂ ਸਿਜਦੇ ਕਰਦੇ ਹਾਂ, ਸਿਰ ਝੁਕਾਉਂਦੇ ਹਾਂ। ਸੋ ਭੁੱਲ ਚੁੱਕ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।